ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਮੌਕੇ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਭੂਸ਼ਣਪੁਰਾ ਵਿਖੇ ਵਿਸ਼ਾਲ ਤੇ ਸ਼ਾਨਦਾਰ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਸ ਸ਼ੋਭਾ ਯਾਤਰਾ ਵਿੱਚ ਸ਼ਰਧਾਲੂਆਂ ਨੇ ਵੱਡੀ ਵਿੱਚ ਭਾਗ ਲਿਆ ਅਤੇ ਪੂਰਾ ਇਲਾਕਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੈਕਾਰਿਆਂ ਨਾਲ ਗੂੰਜ ਉਠਿਆ। ਸ਼ੋਭਾ ਯਾਤਰਾ ਵਿੱਚ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਤੇ ਡਾ. ਬੀ. ਆਰ. ਅੰਬੇਦਕਰ ਮਿਸ਼ਨ ਦੇ ਚੇਅਰਮੈਨ ਸੁਭਾਸ਼ ਅਮਰੋਹੀ ਨੂੰ ਸਮੂਹ ਰਵਿਦਾਸ ਸਮਾਜ ਨੂੰ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੰਦਿਆਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮਾਨਤਾ, ਭਾਈਚਾਰੇ, ਮਨੁੱਖਤਾ ਦੇ ਸੰਦੇਸ਼ ਨੂੰ ਅਪਣਾਉਣ ਦੀ ਅਪੀਲ ਕੀਤੀ। AV Punjab News Amritsar ਤੋਂ ਮਹਿੰਦਰ ਸਿੰਘ ਸੀਟਾ ਦੀ ਖਾਸ ਰਿਪੋਰਟ।
ਮਨਾਇਆ ਜਾ ਰਿਹਾ, ਕਿੰਨਵਾਂ ਮਨਾਇਆ ਜਾ ਰਿਹਾ ਤੇ ਕੀ ਕਹਿਣਾ?
ਮੈਂ ਡਾਕਟਰ ਬੀ ਆਰ ਅੰਬੇਡਕਰ ਮਿਸ਼ਨ ਦੇ ਚੇਅਰਮੈਨ
ਮਹੇਸ਼ ਜੀ।
ਅੱਜ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਮਨਾਇਆ ਜਾ ਰਿਹਾ ਹੈ, ਮਨਾਇਆ ਜਾ ਰਿਹਾ ਹੈ।
ਰਵਿਦਾਸੀਆ ਸਮਾਜ ਦੀ ਸ਼ਾਨ ਨੇ ਤੁਹਾਡੇ
649ਵਾਂ ਨਗਰ ਕੀਰਤਨ
ਮਹੇਸ਼ ਜੀ, ਉਹ ਬੇਨਤੀ ਹੈ ਕਿ ਮੰਚ ਤੇ ਆਉਣ ਦੀ ਕਿਰਪਾਲਤਾ ਕਰੋ। ਸੋ ਹੁਣ
ਝਾਂਕੀਆਂ ਨਿਕਲਦੀਆਂ ਪਈਆਂ, ਉਹ ਭੂਸ਼ਣਪੁਰੇ ਸਾਰੀਆਂ ਪਹੁੰਚੀਆਂ। ਇੱਥੋਂ ਨਗਰ ਕੀਰਤਨ ਸਾਰਾ ਆਰੰਭ ਹੋਣਾ, ਇੱਥੇ ਹੀ ਸਮਾਪਤ ਹੋਣਾ।
ਸੰਗਤਾਂ 'ਚ ਕਿੰਨਾ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਇਸ ਵੇਲੇ ਪੂਰੇ ਵਰਲਡ 'ਚ ਪੂਰੇ ਰਵਿਦਾਸ ਮਹਾਰਾਜ ਦਾ ਪੂਰਾ ਨਾਮ ਛਾਇਆ ਹੈ। ਇਸ ਵੇਲੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਤੇ ਅਸੀਂ ਵੀ ਸ਼ੁਕਰ ਮਨਾਉਂਦੇ ਹਾਂ ਮਹਾਰਾਜ ਦਾ ਕਿ ਸਾਨੂੰ ਵੀ ਇਹ ਮੌਕਾ ਮਿਲਦਾ ਕਿ ਫੰਕਸ਼ਨ ਮਨਾਉਣ ਦਾ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭਗਵਾਨ ਵਾਲਮੀਕੀ ਲਵ ਸੈਨਾ ਦੇ ਪ੍ਰਧਾਨ
ਸ਼ਹਿਰ ਵਾਸੀਆਂ
ਦੇਸ਼ ਵਾਸੀਆਂ, ਸ਼ਹਿਰ ਵਾਸੀਆਂ
ਮੁਕੇਸ਼ ਮਲਹੋਤਰਾ ਜੀ ਔਰ ਸਚਿਨ ਮਲਹੋਤਰਾ ਜੀ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਇਹ ਧਾਰਮਿਕ
ਸੋ ਮੈਂ ਪ੍ਰਧਾਨ ਹਕੂਮਤ ਰਾਏ ਜੀ ਨੂੰ ਬੇਨਤੀ ਕਰਾਂਗਾ ਕਿ
ਧਨ ਦੀ ਨਾ ਕਿਸੇ ਚੀਜ਼
ਆਪਣਾ ਉਹਨਾਂ ਨੂੰ ਸਨਮਾਨ ਦੇਣ ਦੀ ਕਿਰਪਾਲਤਾ ਕਰੋ ਜੀ, ਵਿਸ਼ੇਸ਼ ਸਨਮਾਨ।
ਬਲਕਿ ਦਰਬਾਰ 'ਚ ਆ ਜਾਈਏ, ਸਭ ਕੁਝ ਠੀਕ ਹੋ ਜਾਂਦਾ।
ਅੱਜ ਕੌਣ ਕੌਣ ਇੱਥੇ ਸੰਸਦ ਹੋਏ ਨੇ ਤੇ ਕੀ ਕੀ ਪ੍ਰੋਗਰਾਮ ਮਨਾਏ ਜਾ ਰਹੇ?
ਇੱਥੇ ਜੀ ਡਾਕਟਰ ਆਪਣਾ ਡਿਪਟੀ ਸੀਐਮ ਸਾਹਿਬ ਓਮ ਪ੍ਰਕਾਸ਼ ਸੋਨੀ ਜੀ ਆਏ ਨੇ, ਮੁਕੁਲ ਮਾਨ ਜੀ ਹੋਰ।
ਪ੍ਰਧਾਨ ਹਕੂਮਤ ਰਾਏ ਜੀ,
ਤੇ ਡਾਕਟਰ ਉਹ ਵੀ ਇੱਥੇ ਆਏ ਨੇ।
ਸਚਿਨ ਮਲਹੋਤਰਾ ਜੀ ਅਤੇ ਮੁਕੇਸ਼ ਮਲਹੋਤਰਾ ਜੀ।
ਸਾਰੇ ਲੀਡਰ ਨੇ, ਸਾਰੇ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਨੇ, ਤਾਂ ਕਿ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਉਹਨਾਂ ਦੀ
ਔਰ ਬਹੁਤ ਬਹੁਤ ਧੰਨਵਾਦ ਭਗਵਾਨ ਵਾਲਮੀਕੀ ਲਵ ਸੈਨਾ ਦਾ।
ਬੜਾ ਪਵਿੱਤਰ ਤੇ ਸ਼ੁਭ ਦਿਹਾੜਾ ਹੈ। ਅੱਜ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜੇ ਤੇ ਸ਼ੋਭਾ ਯਾਤਰਾ ਜਿਹੜੀ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਸ਼ਹਿਰ ਵਾਸੀਆਂ ਕੱਢੀ ਜਾ ਰਹੀ ਹੈ। ਸੋ ਇੱਕ ਜਗ੍ਹਾ ਤੋਂ ਨਹੀਂ, ਸ਼ਹਿਰ ਦੇ ਕੋਨੇ-ਕੋਨੇ ਤੋਂ। ਮੈਂ ਹੁਣੇ ਹੀ ਇੰਦਰਾ ਕਲੋਨੀ ਤੋਂ ਆਇਆ, ਭਗਤ ਵਾਲੇ ਤੋਂ ਆਇਆ, ਕੇਂਦਰੀ ਮੰਦਰ ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀ ਦਾ ਉੱਥੋਂ ਸ਼ੋਭਾ ਯਾਤਰਾ ਜਿਹੜੀ ਹੈ ਰਵਾਨਾ ਹੋਈ ਆ। ਸਾਰੇ ਸ਼ਹਿਰ ਤੋਂ ਹੀ ਜਿੰਨੀਆਂ ਸ਼ੋਭਾ ਯਾਤਰਾ, ਉਹ ਪਵਿੱਤਰ ਸਥਾਨ ਹੈ, ਪਵਿੱਤਰ ਮੰਦਿਰ ਆ ਭੂਸ਼ਣਪੁਰੇ ਦਾ, ਇੱਥੇ ਸਾਰੇ ਇਕੱਠੇ ਹੁੰਦੇ ਤੇ ਇੱਥੋਂ ਫਿਰ ਚੱਲਦੇ ਨੇ। ਸੋ ਮੈਂ ਅੱਜ ਦੇ ਸ਼ੁਭ ਦਿਨ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਸਾਡਾ ਫਰਜ਼ ਵੀ ਬਣਦਾ, ਕਿਉਂਕਿ ਸ੍ਰੀ ਗੁਰੂ ਰਵਿਦਾਸ ਜੀ ਸਾਡੇ ਮਹਾਨ ਗੁਰੂ ਸੀ। ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਜਦੋਂ ਅਸੀਂ ਪਵਿੱਤਰ ਬਾਣੀ ਸੁਣਦੇ ਹਾਂ, ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਸਾਡਾ ਫਰਜ਼ ਵੀ ਬਣਦਾ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲਣ ਦਾ। ਸੋ ਅੱਜ ਦੇ ਦਿਨ ਅਸੀਂ ਸਾਰਿਆਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਤੇ, ਸਾਰੇ ਸ਼ਹਿਰ ਵਾਸੀਆਂ ਤੇ ਮਿਹਰ ਭਰਿਆ ਹੱਥ ਰਵੇ, ਸਾਰੇ ਤਰੱਕੀਆਂ ਕਰਨ, ਸਾਰੇ।